ਅਸੀਂ ਇਹਦੇ 'ਚ ਕੋਈ ਇਹ ਨਹੀਂ ਵੀ ਲੋਕਾਂ ਦੇ ਵਹੀਕਲ ਧੂਈ ਫਿਰਨੇ ਆ ਤੇ ਜਾਂ ਉਹਨੂੰ ਮਤਲਬ ਉਹਨਾਂ ਨੂੰ ਖਰਾਬ ਕਰਨਾ ਪਰਪਸ ਨਹੀਂ ਹੈਗਾ। ਮੇਨ ਪਰਪਸ ਹੈ ਕੋਈ ਧੁੰਦਾਂ ਆਉਣੀਆਂ, ਕੋਈ ਐਕਸੀਡੈਂਟ ਪ੍ਰੋਨ ਹੋ ਗਿਆ, ਕੋਈ ਬ੍ਰੇਕ ਡਾਊਨ ਹੋ ਗਈ, ਉਹਨੂੰ ਪਾਸੇ ਲਿਜਾਣਾ। ਹੌਲੀ ਹੌਲੀ ਜਿਹੜੀ ਬਾਜ਼ਾਰ ਵਾਲੇ ਲੋਕ ਕਹਿਣਗੇ ਵੀ ਇਸ ਬਾਜ਼ਾਰ ਦੇ ਵਿੱਚ ਕਰੋ, ਕਿਉਂਕਿ ਜਿਹੜੀ ਨਵੀਂ ਚੀਜ਼ ਕਰਦੇ ਆ ਕਦੇ ਵੀ ਉਹ ਅਡੈਪਟੇਬਿਲਟੀ ਨਹੀਂ ਹੁੰਦੀ। ਤੇ ਉਹ ਉਹਨਾਂ ਨੂੰ ਇਹ ਸਿਆਣੇ ਆ ਸਾਡੇ ਐਸਐਸਪੀ ਸਾਹਿਬ, ਬਟ ਉਹਦੇ ਵਿੱਚ ਇਹੀ ਹੈ ਵੀ ਜਿਹੜੇ ਲੋਕਾਂ ਦੇ ਸਹਿਯੋਗ ਦੇ ਨਾਲ ਲੋਕ ਸਾਨੂੰ ਇਨਵਾਈਟ ਕਰਨ ਵੀ ਅਸੀਂ ਇਹ ਫੈਸਲਾ ਕਰ ਲਿਆ ਇਸ ਬਾਜ਼ਾਰ 'ਚ ਇਵੇਂ ਕਰਾਂਗੇ, ਤੁਸੀਂ ਸਾਡੀ ਵੈਨ ਇੱਥੇ ਆ ਚਲਾਓ, ਰਿਕਵਰੀ ਵੈਨ ਚਲਾਓ, ਉਹ ਸਾਡੀ ਕਾਮਯਾਬੀ ਹੈ। ਨਾਟ ਕਿ ਇਹਦੀ ਇਹਨੂੰ ਤੁਸੀਂ ਇਹ ਨਹੀਂ ਲੈਣਾ ਕਿ ਵੀ ਇਹ ਕੋਈ ਅਗੇਂਸਟ ਐਕਸ਼ਨ ਲੈਣਾ ਜਾਂ ਕਿਸੇ ਦੇ, ਨਾ ਨਾ ਨਾ, ਇਹ ਤਾਂ ਮਤਲਬ ਲੋਕਾਂ ਦੇ ਭਲੇ ਲਈ ਇਹਨੂੰ ਯੂਜ਼ ਕਰੋ ਜਿੱਥੇ ਕਿਤੇ ਲੋੜ ਆ। ਮੇਜਰ ਬ੍ਰੇਕਡਾਊਨ ਹੋ ਗਈ, ਟਰਸਟ ਲੈਵਲ ਦੀ ਗੱਲ ਹੈ ਨਾ, ਤੁਹਾਨੂੰ ਹੋਰ ਕਿਤੇ ਵੀ ਪ੍ਰਾਈਵੇਟ ਹਾਇਰ ਕਰਨਾ, ਰੋਡ ਤੇ ਬ੍ਰੇਕਡਾਊਨ ਹੋ ਗਈ, ਕੰਟਰੋਲ ਰੂਮ ਤੇ ਫੋਨ ਕਰੋ ਜੀ ਸਾਡਾ ਵਹੀਕਲ ਇੱਥੇ ਬ੍ਰੇਕਡਾਊਨ ਹੋ ਗਿਆ, ਫਿਰ ਰਿਕਵਰੀ ਵੈਨ ਆਊਗੀ, ਫਿਰ ਤੁਹਾਨੂੰ ਅਹਿਸਾਸ ਹੋਊਗਾ ਵੀ ਇਹਦੀ ਰਿਕਵਰੀ ਵੈਨ ਦੀ ਵੈਲਿਊ ਕੀ ਹੈ।
ਸਭ ਵਾਕਿਫ ਹੋ ਤੁਸੀਂ ਜ਼ਿਲ੍ਹੇ ਬਾਰੇ, ਪਰ ਫੋਰਸ ਦੀ ਕਮੀ ਨਾਲ ਥੋੜ੍ਹਾ ਜੂਝਣਾ ਪੈ ਰਿਹਾ।
ਨਹੀਂ ਦੇਖੋ, ਫੋਰਸ ਦੀ ਹੁਣ ਤਾਂ ਬਹੁਤ ਸੋਹਣੇ ਲੈਵਲ ਤੇ ਬਹੁਤ ਸਾਰੀਆਂ ਭਰਤੀਆਂ ਹੋ ਗਈਆਂ, ਹੋਰ ਵੀ ਭਰਤੀਆਂ ਹੋਈਆਂ। ਫੋਰਸ ਹਰ ਡਿਸਟ੍ਰਿਕਟ ਦੇ ਵਿੱਚ ਹੀ ਕਮੀ ਹੈ ਕਿਉਂਕਿ ਰਿਟਾਇਰਮੈਂਟ ਬਹੁਤ ਜ਼ਿਆਦਾ ਹੋ ਗਈ, ਤੇ ਪਰ ਉਹਦੇ ਹਿਸਾਬ ਨਾਲ ਭਰਤੀ ਵੀ ਹੋ ਰਹੀ ਹੈ। ਨੋ ਡਾਊਟ ਕਿ ਅਸੀਂ ਦੇਖੋ ਸਟਰੈਂਥ ਤਾਂ ਸਾਡੀ ਪੁਲਿਸਿੰਗ ਹੀ ਹੈ ਨਾ, ਜੇ ਫੋਰਨ ਦੇ ਹਿਸਾਬ ਨਾਲ ਦੇਖਿਆ ਜਾਵੇ ਸਾਡੀ ਰੇਸ਼ੋ ਹੈ ਜਿਹੜੀ ਉਹ ਬਹੁਤ ਘੱਟ ਹੈ। ਆਪਾਂ ਫੋਰਨ ਨਾਲ ਕੰਪੈਰੀਜ਼ਨ ਤਾਂ ਕਰਦੇ ਹਾਂ, ਉਹ ਕਈ ਕੰਟਰੀ ਤਾਂ ਜਿਹੜੇ ਇਕੱਲੇ ਪੰਜਾਬ ਵਰਗੇ ਆ, ਉਸ ਪੰਜਾਬ ਵਰਗੇ ਫੁੱਲ ਕੰਟਰੀ ਆ, ਤੇ ਉਹਨਾਂ ਦੇ ਰਿਸੋਰਸਿਸ, ਉਹਨਾਂ ਦੀ ਪੋਪੂਲੇਸ਼ਨ ਇੰਨੀ ਘੱਟ, ਸਾਡੀ ਆਬਾਦੀ ਜ਼ਿਆਦਾ, ਉਸ ਕਰਕੇ ਜਿਹੜੀ ਫੋਰਸ ਦੀ ਜ਼ਿਆਦਾ ਲੋੜ ਆ। ਨੋ ਡਾਊਟ ਉਹ ਇਸ਼ੂ ਅਸੀਂ ਫਲੈਗ ਵੀ ਕੀਤੇ ਆ, ਤੇ ਫੋਰਸ ਜਿੱਥੇ ਉੱਥੋਂ ਜਿਵੇਂ ਹੋਊਗਾ ਅਸੀਂ ਇਹਨਾਂ ਦੀ ਪੂਰੀ ਵੀ ਕਰਦੇ ਰਵਾਂਗੇ।